ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਨੰਨੂ ਸਾਡਾ ਸਵਾਗਤ ਕਰੇਗਾ ਕਿਉਂਕਿ ਨੰਨੂ ਦਾ ਆਉਣ ਵਾਲਾ ਪਾਰਸਲ ਕਦੋਂ ਆਉਣ ਵਾਲਾ ਇਹ ਵੀ ਦੱਸ ਦਿਓ।
ਮੰਗਲਵਾਰ।
ਮੰਗਲਵਾਰ ਦਾ ਪਾਰਸਲ ਆਉਣ ਵਾਲਾ, ਠੀਕ ਹੈ, ਤੇ ਉਹ ਤੁਹਾਨੂੰ ਦਿਖਾਵਾਂਗੇ ਕਿ ਕੀ ਆਉਣ ਵਾਲਾ ਹੈ ਨਾ, ਸਰਪ੍ਰਾਈਜ਼ ਹੈ ਤੁਹਾਡੇ ਸਾਰਿਆਂ ਵਾਸਤੇ।
ਹਾਂ, ਚਲੋ ਹੁਣ ਅਸੀਂ ਦੱਸਾਂਗੇ ਤੁਹਾਨੂੰ ਜਦੋਂ ਆਏਗਾ।
ਹਾਂਜੀ, ਤੁਹਾਨੂੰ ਦੱਸਾਂਗੇ, ਠੀਕ ਹੈ ਜੀ।
ਉਹਨੂੰ ਅਸੀਂ ਖੋਲ ਕੇ ਦਿਖਾਵਾਂਗੇ, ਫਿਰ ਦਿਖਾਵਾਂਗੇ ਕੀ ਆ ਚ ਮੋਤੀਆਂ ਵੀ ਆ।
ਹਾਂਜੀ, ਉਹ ਨਾਲੇ ਸਰਪ੍ਰਾਈਜ਼ ਹੈ, ਨਾਲੇ ਦੱਸੀ ਸਰਪ੍ਰਾਈਜ਼ ਦੱਸੀ ਦਾ ਥੋੜੀ ਹੁੰਦਾ ਪਾਗਲ।
ਓਏ ਹੋਏ।
ਓਏ ਹੋਏ, ਗਲਤੀ ਹੋ ਗਈ ਯਾਰ ਸਾਡੇ ਕੋਲੋਂ। ਓਏ ਸਿੱਧਾ ਹੋ, ਸਿੱਧਾ ਓ ਸਿੱਧਾ ਹੋ ਜਾ, ਸਿੱਧਾ ਹੋ ਜਾ, ਠੀਕ ਹੈ। ਸਰਪ੍ਰਾਈਜ਼ ਦੱਸੀ ਤਾਂ ਥੋੜੀ ਹੁੰਦਾ ਬੇਟਾ, ਠੀਕ ਹੈ। ਹਾਂਜੀ, ਉਹ ਕਹਿੰਦੀ ਓਹੋ। ਚੱਲ ਆਇਆ ਆਪਾਂ ਗਰਮੀ ਆਪਾਂ ਚ ਬਣਾਈਏ ਵਲੌਗ ਬਣਾਈਏ। ਚਲੋ ਆ ਕੀ ਨੇ ਇਹ ਨੰਨੂ?
ਬਣਾ ਲੈ ਚਾਹ ਨਾਲ
पापड़।
ਕਿੰਨੇ ਬਣਾਏ ਨੇ?
इंग्लिश में पापड़ को क्या कहते हैं? पापड़। भे भेल पूरी पापड़।
ਪਾਪੜ। ਚੱਲ ਸ਼ਾਮੇ ਚੱਲ। ਹਾਏ ਹਾਏ, ਧੁੱਪ ਸੜ ਗਏ, ਸੜ ਗਏ ਪੈਰ ਸੜ ਗਏ, ਹਾਏ ਸੜ ਗਏ, ਹਾਏ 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 ਹਾਏ। ਇੰਨੀ ਜ਼ਿਆਦਾ ਗਰਮੀ, ਇੰਨੀ ਜ਼ਿਆਦਾ ਧੁੱਪ।
ਸਹੀ ਹੈ ਤੂੰ?
ਹਾਂ ਖਾ ਲੈ ਤਵਾ, ਚੱਲ ਤੇਰੀ ਫੋਟੋ ਖਿੱਚਾਂ ਮੈਂ, ਬੈਠ ਇੱਥੇ, ਠੀਕ ਹੈ ਸੋਹਣੀ ਜੀ, ਠੀਕ ਹੈ। ਚੱਲ ਖਿੱਚਤੀ ਖਿੱਚਤੀ।
ਫਾਈਲਾਂ ਮੈਡਮ ਕਹਿੰਦੀ ਬੜੀਆਂ ਸੋਹਣੀਆਂ ਬਣਾਈਆਂ ਮੈਡਮ ਕਹਿੰਦੇ।
ਆ ਫਾਈਲਾਂ ਬਣਾਈਆਂ ਸੀ ਇਹਨੇ,
ਇਹ ਖੰਭ ਮੈਨੂੰ ਮਿਲ ਗਏ ਸੀ ਉੱਥੋਂ ਹੀ। ਮੁਰਗੀਆਂ ਮਰ ਗਈਆਂ ਨੇ। ਮੁਰਗੀਆਂ ਦੇ ਨੇ ਪੇਂਟ ਕੀਤੇ ਹੋਏ।
ਮੁਰਗੀਆਂ ਦੇ?
ਹੂੰ।
ਹਾਂ, ਲੈ ਇੱਧਰ।
ਓਰੀਜਨਲ ਖੰਭ ਨੇ। ਵਧੀਆ ਬਣਾਈ ਯਾਰ, ਬਹੁਤ ਸੋਹਣੀ ਬਣਾਈ ਹੋਈ।
ਇੱਕ ਇਹ ਵੀ ਬਣਾਈ।
ਹੂੰ
ਹਾਂ।
ਤੇ ਆ ਹੁਣ ਆਪਾਂ ਦਹੀਂ ਦੂਹੀਂ ਲਿਆਂਦੀ ਚੌਲਾਂ ਨਾਲ, ਤੜਕੇ ਵਾਲੇ ਚੌਲ ਨੇ ਤੇ ਦਹੀਂ ਦੇ ਨਾਲ ਖਾ ਰਹੇ। ਤੇ ਨੰਨੂ ਵਾਸਤੇ ਲੇਸ। ਹਾਂਜੀ, ਚੌਲ ਨਹੀਂ ਖਾਣੇ ਦਹੀਂ ਨਾਲ?
ਨਹੀਂ, ਕੁਛ ਵੀ ਨਹੀਂ, ਮੈਨੂੰ ਬਸ ਉਹੀ ਪੀਣਾ।
ਕੋਕ ਤੇ ਦੇ ਪਾ ਕੇ ਇਹਨੂੰ ਯਾਰ, ਕੋਈ ਗੱਲ ਲੈ ਫੜ।
ਹੂੰ।
ਥੋੜਾ ਪੀਦਾ ਵੈਸੇ, ਇੰਨਾ ਨਹੀਂ ਪੀਦਾ ਇਹ ਬਾਬੂ।
ਇਹ ਗਲਾਸ, ਇਹ ਗਲਾਸ ਚ ਕੀ ਹੈ?
ਫਿਰ ਇਹਨੂੰ ਖੋਲ ਕੇ ਦੋ।
ਖੋਲ ਲੈ, ਖੋਲ ਲੈ, ਖੋਲ ਲੈ
ਚਾਹ ਤੁਸੀਂ ਖੋਲੋ।
ਲਿਆ। ਹਾਂਜੀ, ਸ਼ਾਮ ਦੇ ਵੱਜੇ ਨੇ ਸਾਢੇ ਪੰਜ ਤੇ ਅੱਜ ਵੀਡੀਓ ਆਣੀ ਨਹੀਂ, ਅੱਜ ਲੇਟ ਹੋ ਜਾਣੀ ਹੈ ਮੈਨੂੰ ਲੱਗਦਾ, ਸ਼ਾਇਦ ਹੀ ਆਵੇ ਅੱਜ ਵੀਡੀਓ, ਕਿਉਂਕਿ ਇੱਥੇ ਇੰਟਰਨੈਟ ਹੈ ਨਹੀਂ ਤੇ ਮੋਬਾਈਲ ਦਾ ਇੰਟਰਨੈਟ ਖਤਮ ਹੈ। ਠੀਕ ਹੈ ਜੀ, ਹੁਣ ਇੱਧਰ ਪਿੱਛੇ ਆਏ ਆ। ਇੱਕ ਮਿੰਟ, ਟਰੈਕਟਰ ਆ ਗਿਆ ਯਾਰ।
ਤੇ ਆਹ ਦੇਖੋ, ਆਹ ਪਪੂਲਰ ਲੱਗੇ ਨੇ, ਕਿੰਨੇ ਘੈਂਟ ਲੱਗਦੇ ਨੇ ਹਨਾ। ਜਦੋਂ ਮੀਂਹ ਮੂੰਹ ਵਾਲਾ ਮੌਸਮ ਹੁੰਦਾ ਨਾ, ਤਾਂ ਫੇਰ ਤਾਂ ਬਹੁਤ ਜ਼ਿਆਦਾ ਗੱਲਬਾਤ ਹੁੰਦੀ ਹੈ, ਬਹੁਤ ਜ਼ਿਆਦਾ ਖੂਬਸੂਰਤ ਲੱਗਦੇ ਨੇ ਪੇੜ ਪੌਦੇ। ਤੇ ਇੱਧਰ ਬੰਦਾ ਸ਼ਾਮ ਨੂੰ ਇੱਥੇ ਮੰਜੀ ਡਾ ਕੇ ਬਹਿ ਜੇ ਤੇ ਕਿਆ ਹੀ ਨਜ਼ਾਰਾ, ਹਵਾ ਚੱਲਦੀ ਹੈ ਠੰਡੀ ਠੰਡੀ, ਪੂਰਾ ਆਨੰਦ ਆਉਂਦਾ, ਪੂਰਾ ਆਨੰਦ। ਇੱਥੇ ਬਹਿ ਕੇ ਖਾਵੇ ਪੀਵੇ ਤੇ ਫਿਰ ਇੰਜੋਏ ਕਰੇ। ਤੇ ਕਈ ਲੋਕ ਤਾਂ ਮੇਰੇ ਹਿਸਾਬ ਨਾਲ ਰਾਤਾਂ ਨੂੰ ਵੀ ਬਹਿ ਜਾਂਦੇ ਹੁੰਦੇ ਸੀ। ਪਹਿਲਾਂ ਦੀ ਗੱਲ ਹੈ, ਪਹਿਲਾਂ ਮੇਰੇ ਹਿਸਾਬ ਨਾਲ ਪਿੰਡਾਂ ਦੇ ਵਿੱਚ ਲੋਕੀ ਐਦੀ ਪੇੜਾਂ ਪੂੜਾਂ ਦੇ ਛਾਵੇਂ ਬਹਿ ਜਾਂਦੇ ਸੀ, ਜਿਹੜੇ ਖਾਣ ਪੀਣ ਵਾਲੇ ਜਿਹੜੇ ਉਹ ਵੀ ਐਦੀ ਬਹਿ ਬੂ ਕੇ ਖਾਂਦੇ ਪੀਂਦੇ ਸੀ। ਤੇ ਉੱਦਾਂ ਵੀ ਆਮ ਲੋਕ ਵੀ ਰੋਟੀ ਪਾਣੀ ਜੇ ਖਾਣਾ ਤੇ ਉੱਦਾਂ ਹਨਾ, ਉਹ ਵੀ ਇੱਦਾਂ ਹੀ ਬਸ ਪੇੜਾਂ ਦੇ ਥੱਲੇ, ਛਾਂ ਦੇ ਥੱਲੇ। ਕਿੰਨਾ ਮਜ਼ਾ ਆਉਂਦਾ, ਕਿੰਨਾ ਸੋਹਣਾ ਲੱਗਦਾ ਯਾਰ, ਬਹੁਤ ਮਨ ਲੱਗਦਾ। ਸਹੀ ਗੱਲ ਹੈ, ਪਿੰਡਾਂ ਦੇ ਵਿੱਚ ਆ ਕੇ ਨਾ। ਸ਼ਹਿਰਾਂ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ, ਉੱਥੇ ਦੇ ਆਪਣੇ ਬੰਦਾ ਤਾਂ ਬੰਦਾ, ਬੰਦੇ ਤੇ ਬੰਦਾ ਚੜਿਆ ਫਿਰਦਾ, ਬੁਰਾ ਹਾਲ ਆ ਉੱਥੇ ਦਾ। ਤੇ ਪੋਲਿਊਸ਼ਨ ਇੰਨਾ ਜ਼ਿਆਦਾ ਹੈ ਨਾ, ਪਿੰਡ 'ਚ ਆ ਕੇ ਸਕੂਨ ਆਉਂਦਾ, ਰੂਹ ਨੂੰ ਵੀ ਤੇ ਸਰੀਰ ਨੂੰ ਵੀ ਤੇ ਦਿਮਾਗ ਨੂੰ ਵੀ, ਬਹੁਤ ਸੋਹਣਾ ਲੱਗਦਾ। ਸਾਹ ਚੜ ਗਿਆ ਇੰਨਾ ਕੁ ਤੁਰ ਕੇ ਹੀ ਦੇਖ ਲਓ। ਤੇ ਇੱਧਰ ਆਹ ਕੀ ਲੱਗਾ ਹੋਇਆ?
ਇਹ ਸਬਜ਼ੀਆਂ,
ਕਿਹੜੀ ਕਿਹੜੀ ਸਬਜ਼ੀ ਹੈ?
ਇਹ ਹੈਗੇ ਨੇ ਟਮਾਟਰ,
ਟਮਾਟਰ, ਖੀਰੇ, ਤੋਰੀਆਂ, ਭਿੰਡੀਆਂ,
ਅੱਛਾ,
ਤਰਾਂ, ਧਨੀਆ, ਹਰੀਆਂ ਮਿਰਚਾਂ।
ਬੈਂਗਣ, ਤਰਾਂ, ਧਨੀਆ। ਉਹ ਦਾਲ ਲਾਈ ਐਤਕੀ ਅਸਲੀ ਉਹ ਵੈਰਾਈਟੀ, ਮੈਂ ਤਾਂ ਪਹਿਲੀ ਵਾਰ ਵੇਖਣੀ ਉਹ ਦਾਲ ਹੁੰਦੀ ਏ।
ਹੂੰ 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 ਅੱਛਾ, ਦਾਲ ਕਿੱਥੇ ਲਾਈ ਹੈ?
ਉਹ ਲਾਈ ਮੂੰਗੀ, ਮੂੰਗ ਕਾਹਦੀ ਲਾਈ ਹੈ?
ਇਹ
ਮੂੰਗੀ, ਹਰੀ ਮੂੰਗੀ, ਹਰੀ ਮੂੰਗੀ ਦੀ
ਕਿਹੜੀ ਕਿਹੜੀ ਹੈ ਦਾਲ?
ਹਰੀ ਮੂੰਗੀ।
ਦਾਲ।
ਆਹ ਵਾਲੀ,
ਹਾਂ, ਇਹ ਲਾਈਨ ਸਿਰ ਜਿਹੜੀ ਲੱਗੀ।
ਆਹ ਜਿਹੜੀ ਆ ਦਾਲ ਹੈ।
ਹਾਂਜੀ, ਇਹ ਦਾਲ ਹੈ।
ਅੱਛਾ ਜੀ,
ਇਹ ਵੇਖੋ ਇੱਧਰ ਕਿਵੇਂ ਮਸਤ ਹੋਈ ਹੈ ਇੱਥੇ।
ਹੈ ਮੈਨੂੰ ਲੱਗਦਾ ਖੀਰੇ ਦੀਆਂ ਵੀ।
ਆਹ ਦੇਖ, ਆ ਟਿੰਡੀ ਦਾ ਹੀ ਟੀਕਾ ਲੱਗਾ ਤਾਂ ਕਰਕੇ ਜੇ ਰੋਈ ਜਾਂਦੀ ਹੈ। ਜੇ ਜੇ ਤਾਂ ਗੱਲਾਂ ਕਰ, ਠੰਡੀ ਠੰਡੀ ਹਵਾ ਚੱਲਦੀ ਨਾ ਹੁਣ, ਹੁਣ ਵਧੀਆ ਲੱਗ ਰਿਹਾ ਹੈ ਨਾ, ਉਹਨੂੰ ਵੀ ਵਧੀਆ ਲੱਗ ਰਿਹਾ ਹੋਣਾ।
ਆਹਾ, ਹੂੰ, ਸਹੀ ਗੱਲ ਹੈ। ਓਏ ਗੁਗਲੇ ਹੋਏ ਛੋਨੇ ਸਾਇਓ
ਤੂੰ ਗੱਲ ਕਰਨਾ ਫੇਰ ਸਹੀ।
ਸੋਹਣੇ, ਚੱਲ ਤੂੰ ਮੇਰੇ ਨਾਲ ਹੈ। ਸੈਜੂ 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 ਸੈਜੂ
ਨਹੀਂ
ਸਹਿਜੂ ਅੱਜ ਟੀਕੇ
ਸੈਜੂ।
ਹੱਸਦੀ ਪਈ ਅੱਜ,
ਕਰਕੇ
ਧਿਆਨ ਹੀ ਨਹੀਂ ਇਹਦਾ, ਬਸ ਇਹਦਾ ਧਿਆਨ ਹੁਣ ਉੱਧਰ ਏ।
ਟੀਕੇ ਕਰਕੇ ਹੋਇਆ ਨਾ ਕੰਮ। ਹਾਂ ਸਹੀ ਗੱਲ,
ਕੁਦਰਤ ਵੇਖ ਰਹੀ ਹੈ, ਨੇਚਰ ਇੱਧਰ ਵੇਖੋ, ਨੇਚਰ ਵੇਖ ਰਹੀ, ਨੇਚਰ, ਪੱਤੇ ਵੇਖ ਰਹੀ ਜਿਵੇਂ ਕੋਈ ਪੱਤੇ ਹੁੰਦੇ।
ਸਹੀ ਗੱਲ। ਆਏ ਹਾਏ, ਕਿੰਨੀ ਸੋਹਣੀ ਹਵਾ ਚੱਲਦੀ ਆ ਦੇਖੋ।
ਓਹੋ, ਤੁਹਾਨੂੰ ਪਤਾ ਅਸੀਂ ਦੁਪਹਿਰ ਵੇਲੇ ਜਦੋਂ ਸਕੂਲੋਂ ਆਣਾ ਨਾ, ਇੱਥੇ ਮੰਜੀ ਡਾਈ ਹੁੰਦੀ ਸੀ, ਇੱਥੇ ਇੱਥੇ ਬੈਠ ਹੁੰਦੇ ਬੈਠਦੇ ਸੀ।
ਹਾਂ ਸਹੀ ਗੱਲ ਹੈ।
ਇੱਥੇ ਪੀਂਘ ਵੀ ਪਾਈ ਹੋਈ ਸੀ, ਬ੍ਰੇਕ ਸੀ ਨਾ।
ਹੂੰ, ਤੇ ਜਦੋਂ ਆਪਾਂ ਲੋਕਡਾਊਨ 'ਚ ਰਹੇ ਸੀ ਉਦੋਂ ਵੀ
ਹਾਂ, ਲੋਕਡਾਊਨ ਦੇ ਇੱਥੇ ਅਸੀਂ ਕੁਰਸੀਆਂ ਮੰਜੇ ਢਾ ਕੇ ਬੈਠੇ ਹੋਏ ਸੀ।
ਹਾਏ, ਹੁਣ ਜ਼ਿਆਦਾ ਵਧੀਆ ਵਾ।
ਕਿੰਨੀ ਸੋਹਣੀ ਹਵਾ ਚੱਲਦੀ ਯਾਰ, ਠੰਡੀ ਠੰਡੀ ਹਵਾ ਚੱਲਣ ਲੱਗੀ।
ਲੋਕਡਾਊਨ ਦੇ ਵਿੱਚ ਨਾ ਅਸੀਂ ਸ਼ਾਮ ਨੂੰ ਉਹ ਉੱਥੇ ਘੁੰਮਣ ਚੱਲ ਜਾਣਾ ਹੋਣਾ ਉਹ।
ਹਾਂ ਮਨਪ੍ਰੀਤ, ਹੁਣ ਆਪਾਂ ਨਿਕਲ ਲਈਏ ਤਾਂ ਵਧੀਆ।
ਚਲੋ ਫਿਰ
ਉਹ ਲਵਲੀ ਕਹੀ ਜਾਂਦਾ ਨਹੀਂ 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 ਜਾਣਾ, ਨਹੀਂ ਜਾਣਾ ਕਹਿੰਦਾ।
ਫਿਰ ਸਾਜਰੇ ਚੱਲ ਜਿਓ।
ਨਾ, ਹੈ
ਹੁਣ ਧੱਕਾ ਕਰੀ ਜਾਂਦਾ। ਮਨਪ੍ਰੀਤ ਦਾ ਵੀ ਮਨ ਨਹੀਂ ਹੈਗਾ, ਮੈਨੂੰ ਪਤਾ ਵਿੱਚੋਂ ਤੇ।
ਨਹੀਂ, ਫਿਰ ਸਵੇਰੇ ਸਾਜਰੇ ਚੱਲ ਜਿਓ।
ਮੈਂ ਤੇ ਤਿਆਰ ਆ, ਮੈਨੂੰ ਪਤਾ ਤੁਸੀਂ ਜਾ ਕੇ ਮੈਨੂੰ ਬੋਲਣਾ ਹੈ।
ਸ਼ਕਲ ਤੋਂ ਹੀ ਪਤਾ ਲੱਗ ਜਾਂਦਾ, ਸ਼ਕਲ ਤੋਂ ਹੀ ਪਤਾ ਲੱਗ ਜਾਂਦਾ।
ਨਹੀਂ ਨਹੀਂ, ਮੈਂ ਸ਼ਕਲ ਕੋਈ ਨਹੀਂ ਬਣਾ ਰਹੀ,
ਮੈਂ ਸ਼ਕਲ ਤੋਂ ਮੈਂ
ਮੈਂ ਸਗੋਂ ਪਲਾਨ ਬਣਾਇਆ ਸੀ, ਮੈਂ ਕਿਹਾ ਗੱਡੀ ਲੈ ਕੇ ਆਣਗੇ, ਕੱਲ ਨੂੰ ਜਾਣਗੇ ਤੇ ਮੈਂ ਇਹਨਾਂ ਦੇ ਨਾਲ ਹੀ ਚੱਲ ਜਾਗੀ ਉੱਧਰ।
ਤੁਸੀਂ ਚੱਲਣਾ ਚਲੋ। ਇੱਧਰ ਵੇਖੋ ਕਿੱਡੀ ਵੱਡੀ ਪਲੈਨਿੰਗ।
ਤੁਸੀਂ ਐਤਕੀ ਗੱਡੀ ਨਹੀਂ ਲੈ ਕੇ ਆਏ।
ਗੱਡੀ ਫਿਰ ਉਹ ਗੱਡੀ ਦਾ ਕੰਮ ਖਰਾਬ ਹੋ ਗਿਆ ਨਾ ਥੋੜਾ ਜਿਹਾ, ਤਾਂ ਕਰਕੇ ਗੱਡੀ ਸੈੱਟ ਕਰਾਉਣ ਵਾਲੀ ਆ, ਤਾਂ ਕਰਕੇ।
ਪਿਛਲੀ ਵਾਰ ਦੀ ਸਲਾਹ ਬਣਾਉਣੀ ਵੀ ਐਤਕੀ ਥੋੜਾ ਜਿਹਾ ਮਿਲਿਆ ਮੌਕਾ, ਪਰ ਵੇਖੋ, ਪਰ ਮੇਰੀ ਸਿਹਤ ਨਹੀਂ ਠੀਕ ਤੇ ਇਹਦਾ ਵੀ ਟੀਕਾ ਲਾ।
ਮੈਨੂੰ ਤੇ ਤੁਸੀਂ ਜਦੋਂ ਕਹਿਣਾ ਮੈਂ ਤੇ ਅੱਗੇ ਲੱਗ ਕੇ ਮੋਟਰਸਾਈਕਲ ਤੇ ਬਹਿ ਜਾਣਾ, ਤਾਂ ਕਿ ਤੁਸੀਂ ਬਾਅਦ ਚ ਐ ਨਾ ਕੋਈ
ਹੂੰ ਹੂੰ
ਘਰ ਜਾ ਕੇ ਫਿਰ ਘਰ ਜਾ ਕੇ ਬਾਅਦ ਚ ਫਿਰ ਇਹ ਵੀ ਕਹਿ- ਤਾਨੇ ਚ ਦੇਣੇ ਨੇ ਵੀ ਤੁਸੀਂ ਮੈਨੂੰ ਲੈ ਆਏ ਹੋ ਤੂੰ ਛੇਤੀ ਭਜਾ ਕੇ।
ਐ ਨਾ ਨਿਕਲੀ।
ਫਿਰ ਇਹਨਾਂ ਨੇ ਘਰ ਜਾ ਕੇ ਕਹਿਣਾ ਤੈਨੂੰ ਕਿਹਾ ਸੀ ਰਹਿ ਲੈ ਤੂੰ, ਮੇਰੇ ਨਾਲ ਵੀ ਐਵੇਂ ਹੀ ਹੁੰਦਾ, ਤੂੰ ਰਹਿ ਲੈਂਦੀ, ਤੈਨੂੰ ਕਿਹਨੇ ਰੋਕਿਆ ਸੀ, ਤੂੰ ਮੈਨੂੰ ਕਹਿ ਦਿੰਦੀ।
ਨਹੀਂ, ਮੈਂ ਨਹੀਂ ਜਾਂਦੀ। ਸਹੀ ਗੱਲ ਏ, ਫੇਰ ਐਵੇਂ ਕਹਿੰਦੇ ਨੇ। ਇਹਨਾਂ ਨੂੰ ਤਾਂ ਮੈਂ ਬੜਾ ਔਖਾ ਲੈ ਕੇ ਆਈ ਹਾਂ, ਆਉਂਦੇ ਨਹੀਂ ਸੀ ਪਰ ਮੰਨਦੇ ਨਹੀਂ ਸੀ। ਅੱਜ ਇਹਨਾਂ ਨੇ ਖੇਡਣ ਜਾਣਾ ਸੀ, ਕਹਿੰਦੇ ਮੈਨੂੰ ਕਿਡਨੈਪ ਕਰਕੇ ਲੈ ਚੱਲੀਏ।
ਹੋਰ ਮੈਚ ਖੇਡਣ ਜਾਣਾ ਸੀ, ਸਹੀ ਗੱਲ।
ਮੈਂ ਤੇ ਇਹਦੇ ਕਰਕੇ ਆਈ ਹਾਂ, ਟੇਂਡੇ ਕਰਕੇ। ਹਾਏ ਓਏ ਰੱਬਾ, ਫੇਰ ਡਰ ਗਈ।
ਕਿਉਂ ਡਰਾ ਦਿੰਦੀ?
ਨਹੀਂ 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 ਨਹੀਂ, ਉਹ ਵੇਖ ਮੈਂ
ਤੇਰੀ ਸ਼ਕਲ ਵੇਖ ਕੇ ਡਰ ਜਾਂਦੀ ਯਾਰ ਉਹ ਯਾਰ।
ਮੈਂ ਤੂੰ ਮੇਰੀ ਬੇਇੱਜ਼ਤੀ ਨਾ ਕਰਾਇਆ ਕਰ ਸਾਜੂ, ਮੇਰੀ ਬੇਇੱਜ਼ਤੀ ਕਰਾ ਦੇਣੀ ਹੈ।
ਗੰਨੇ ਖਾਓਗੇ? ਗੰਨੇ ਹਾਂ ਦੀਦੀ, ਗੰਨੇ ਖਾਓਗੇ? ਕੱਢੀ
ਲਓ ਜੀ ਗੰਨੇ, ਆ ਗੰਨੇ ਲੱਗੇ ਨੇ ਤੇ ਆਪਾਂ ਹੁਣ ਲੱਗੇ ਆ ਇਹਨਾਂ ਨੂੰ ਤੋੜਨ ਤੇ ਫਿਰ ਚੂਸਾਂਗੇ ਆਪਾਂ। ਖਿੱਚਾਂ
ਹਾਂਜੀ, ਤੇ ਇਹਨਾਂ ਨੂੰ ਸ਼ਿਕਾਇਤ ਹੈ ਕਿ ਇਹ ਮੇਰੀ ਕਦੇ ਵੀਡੀਓ ਨਹੀਂ ਬਣਾਉਂਦੀ। ਆ ਲਓ ਜੀ, ਚੱਕੋ ਵੀਡੀਓ। ਤੇ ਸ਼ਹਿਰੀਏ ਲੱਗੇ ਨੇ ਗੰਨੇ ਤੋੜਨ, ਉਮੀਦ ਹੈ ਕਿ ਟੁੱਟ ਜਾਏਗਾ। ਜੱਦੋ ਜੱਦੀ ਹੋਏ ਪਏ ਨੇ ਗੰਨਿਆਂ ਦੇ ਨਾਲ।
ਜੜ ਨਾ ਪੁੱਟ ਲੈ, ਜੜ ਨਾ ਪੁੱਟਦਾ
ਓਹੋ, ਜੱਦੋ ਜੱਦੀ ਹੋਏ ਪਏ ਸੀ,
ਏ, ਜੜ ਤੋਂ ਹੀ ਪੁੱਟਦਾ। ਹਾਏ ਸਾਹ ਚੜ ਗਿਆ।
ਜੱਦੋ ਜੱਦੀ ਹੋਏ ਪਏ ਸੀ ਗੰਨੇ ਦੇ ਨਾਲ ਸ਼ਹਿਰੀਏ।
ਇਹ ਕੱਚਾ ਗੰਨਾ ਉੱਪਰੋਂ।
ਇਹ ਲਾ ਦੇ, ਤੋੜ ਦੇ।
ਓਏ ਉਧਰ ਵੇਖੋ ਚਾਚੂ ਕਿਵੇਂ ਵੇਖਦਾ ਪਿਆ ਪਿੱਛੋਂ ਦੀ। ਮੇਰਾ ਚਾਚੂ ਕਿਵੇਂ ਵੇਖਦਾ ਪਿਆ, ਕੁੱਤਾ ਦੁੱਧੂ ਪੀਂਦਾ ਪੀਂਦਾ ਦੁੱਧੂ ਪੀਂਦਾ ਪੀਂਦਾ ਵੇਖਦਾ ਪਿਆ ਤੂੰ ਚਾ।
ਹਾਏ ਕਿੰਨਾ ਰਸ ਏ ਇਹ ਤੇ।
ਇੱਥੇ ਕੀ ਕਰ ਦੋ, ਇਹ ਲਵਲੀ, ਇਹ ਦੱਸ, ਇਹ ਲਾ ਦਰਵਾਜ਼ੇ ਨੂੰ, ਇਹ ਅੱਗੇ ਨੂੰ ਜਾ ਅੰਦਰ ਨੂੰ।
ਨਵੀਂ ਦਾਤਰੀ ਫੜਾਈ ਜਰਾ।
ਤੁਹਾਨੂੰ ਚਲਾਣੀ ਆਂਦੀ?
ਕੀ ਦਾਤਰੀ?
ਆਹੋ,
ਤੇ ਅਸੀਂ ਕਿਸਾਨਾਂ ਦੇ ਪੁੱਤਾਂ ਦੇ ਅਸੀਂ, ਸਾਨੂੰ ਦਾਤਰੀ
ਦਾਤਰੀ ਐ ਮਾਰ।
ਪੋਤੀ ਹੋ, ਕਦੇ ਕੀਤੇ ਤੇ ਹੈ ਨਹੀਂ ਤੁਸੀਂ ਕਿਸਾਨੀ ਵਾਲਾ ਕੰਮ।
ਕੀਤਾ ਨਹੀਂ, ਪਰ ਚਲਾਣੀ ਤੇ ਖੂਨ ਚ ਹੀ ਹੁੰਦਾ ਇਹ ਚੀਜ਼ਾਂ।
ਓ ਮਾਈ ਗੋਡ,
ਬਾਹਲੀ ਗੱਲ ਹੈ, ਲਵਲੀ ਵੀ ਪੁੱਛ ਲੈ, ਲਵਲੀ ਚਲਾ ਲੈਂਦਾ ਦਾਤੀ।
ਲਵਲੀ ਤੇ ਕਰਦਾ ਹੀ ਇਹ ਕੰਮ।
ਤੁਹਾਨੂੰ ਆਂਦੀ ਆ, ਝੂਠ ਬੋਲਦੀ ਆ।
ਤੂੰ ਤੇ ਮੂੰਹ ਧੋਣ ਲੱਗਾ ਸੀ, ਮੂੰਹ ਧੋਤਾ ਤੇ ਲੱਗਦਾ ਨਹੀਂ ਹੈ ਲਵਲੀ।
ਸਤਿ ਸ਼੍ਰੀ ਅਕਾਲ ਤੇ ਕਰਾ ਦੇ ਮਾਮੂ ਨੂੰ।
ਸਤਿ ਸ਼੍ਰੀ ਅਕਾਲ।
ਤੂੰ ਮੂੰਹ ਧੋ ਰਿਹਾ ਸੀ, ਧੋ ਲਿਆ?
ਹਾਂ, ਹੋਰ ਕੋਈ ਸ਼ੱਕ ਹੈ?
ਓਏ ਪਿੱਛੇ
ਇਹ ਬਾਬਾ ਬਣਿਆ।
ਕੋਈ ਸ਼ੱਕ ਹੈ?
ਆ ਲੱਗਦਾ ਨਹੀਂ
ਬਾਬਾ ਹੁਣ ਬਣਨਾ ਹੀ ਹੈ।
ਨਾ ਹਰਸ਼, ਐਵੇਂ ਨਹੀਂ, ਉੱਤੋਂ ਹੀ ਐ ਮਾਰ।
ਵੇਖੀ ਮੇਰੇ ਥੱਪੜ ਮਾਰ ਕੇ ਮਿਲਿਆ।
ਇਹ ਹੱਥ ਪਰੇ ਰੱਖ।
ਪਰ ਉਹ ਤਾਂ ਉੱਠ ਉੱਠ ਮੜ ਗਿਆ
ਉਹ
ਚਲ।
ਕਿਉਂ?
ਕੀ ਕਰਕੇ ਆਏ ਹੋ?
ਹੈ।
ਤੇ ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਹੋ, ਬੜੀ ਮੁਸ਼ਕਿਲ ਦੇ ਨਾਲ ਇਹਨਾਂ ਨੇ ਗੰਨਾ ਵੀ ਕੱਟ ਸੁੱਟਿਆ ਹੀ, ਪਹਿਲਾਂ ਪੁੱਟਿਆ ਹੀ ਫੇਰ ਸੁੱਟਿਆ ਹੀ।
ਦਵਾਈ ਦਿੱਤੀ ਉਹਨਾਂ ਨੇ?
ਗੋਲੀ ਦਿੱਤੀ ਮੈਂ ਦੂਜੀ ਗੋਲੀ ਦਿੱਤੀ ਥੋੜੀ।
ਹੁਣ ਛਿੱਲਿਆ ਹੀ।
ਐਵੇਂ ਛਿੱਲੀ ਦਾ ਗੰਨਾ ਦਾਤਰੀ ਨਾਲ।
ਓ ਮਾਈ ਗੋਡ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਬਸ ਉਹਦੇ ਲੂਣ ਕੰਡੇ ਹੀ ਖੜੇ ਕਰ ਛੱਡੇ ਤੁਸੀਂ ਤੇ।
ਗਾਲਾਂ ਹੀ ਕੱਢਣਗੇ ਜਿਨ੍ਹਾਂ ਨੂੰ ਪਤਾ ਹੈ ਵੀ ਐਵੇਂ ਨਹੀਂ ਛਿੱਲੀ ਦਾ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੇ ਕਹਿਣਾ ਹਾਂ ਵੀ ਅੱਧੇ ਛਿੱਲੀ ਦਾ। ਚੱਲ ਹਲੋ
ਚਲੋ ਜੀ,
ਹੁਣ ਇਹ ਵੀ ਛਿੱਲ ਲੈ, ਇਹ ਵੀ ਕੱਟ ਲੈ।
ਹਲੋ।
ਆਲਿਆਂ ਨੇ ਆਪਣਾ ਸਾਫ਼ ਕਰਕੇ ਚੱਲ ਜੀ ਸ਼ੁਰੂ ਹੋ ਗਿਆ।
ਉਹ ਨਹੀਂ।
ਗਾਲਾਂ ਖਾਣ ਵਾਲੀ ਕੰਮ ਹੈ ਹੈ ਭਾਜੀ,
ਮੈਨੂੰ
ਹੂੰ
ਤੇ ਗਾਲਾਂ ਖਾਣ ਵਾਲੀ ਕੰਮ ਹੈ।
ਗਾੜਾ ਖਾਣਾ।
ਜਿਹੜੇ ਵੜਦੇ ਨੇ ਉਹਨਾਂ ਤੇ ਗਾਲਾਂ ਕੱਢਣੇ, ਗਾਲਾਂ ਗੰਨਾ ਵੀ ਗਾਲਾਂ ਕੱਢ ਦੇਣਾ ਕੁੱਤਾ।
ਗਾਣਾ ਗੰਨਾ ਨਹੀਂ ਕੱਢਦਾ।
ਚੰਗੀ ਬੁਰੀ ਤਰ੍ਹਾਂ ਮਾਰ।
ਗੰਨਾ ਕਹਿੰਦਾ ਮੇਰੇ ਲੂਣ ਨਾਲ ਸਾਰਾ ਕੁਝ ਹੀ ਖੜਾ ਕਰਤਾ।
ਹੋਰ ਵੇਖੀ ਐਵੇਂ ਕਿਵੇਂ ਕੰਡੇ ਜਿਹੇ ਖੜੇ ਕਰਤੇ ਉਹਦੇ।
ਹੋਰ ਜਿਹੜੀ ਚੂਪਣਾ ਮਨੀ ਸੱਚਾ।
ਮੰਮੀ ਮੈਨੂੰ ਤੇ ਦੋ।
ਹਾਏ,
ਆਹਾ।
ਹਾਏ, ਹੁਣ ਜੱਦੋ ਜੱਦੀ ਹੋਏ ਪਏ ਇਹਨਾਂ ਨੂੰ ਤੋੜਨ ਵਾਸਤੇ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ।
ਟੁੱਟਦਾ ਹੀ ਨਹੀਂ ਪਿਆ ਯਾਰ।
ਗੰਨਾ ਵੀ ਧੱਕਾ ਕਰ ਗਿਆ, ਕਹਿੰਦਾ ਤੁਸੀਂ ਮੇਰੇ ਨਾਲ ਕੀਤਾ, ਮੈਂ ਕਿਉਂ ਨਾ ਕਰਾਂ।
ਓ ਮਾਈ ਗੋਡ, ਅਗਲੇ ਦੰਦਾਂ ਦੇ ਨਾਲ ਛਿੱਲਿਆ ਜਾ ਰਿਹਾ ਗੰਨਾ।
ਮਿਰਚਾਂ ਮਸਾਲਾ ਕਰਤਾ ਹੈ ਗੰਨੇ ਦਾ।
ਦੰਦ ਨੇ ਮਜ਼ਬੂਤ ਨਹੀਂ ਨਾ ਰਹੇ।
ਇਹ ਲਿਓ, ਮੈਂ ਤੁਹਾਨੂੰ ਛਿੱਲ ਕੇ ਵਿਖਾਵਾਂ ਕਿਵੇਂ ਛਿੱਲੀ ਦਾ।
ਕਹਿੰਦੀ ਲੂਣ ਮਿਰਚ ਮਸਾਲਾ ਕਰਤਾ ਗੰਨੇ ਦਾ।
ਫੜੀ।
ਵੇਖੋ ਹੁਣ ਕੀ ਕਰਦੀ ਮਨਪ੍ਰੀਤ।
ਇਹ ਵੇਖੋ, ਕਦੇ ਵੀ ਗੰਨਾ ਇਹ ਦੰਦਾਂ ਨਾਲ ਨਹੀਂ ਕਰੀਦਾ, ਇਹ ਐਦਾਂ
ਓਹੋ,
ਓ ਹੋ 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 ਹੋ,
ਐਦਾਂ ਹੀ ਛਿੱਲੀਦਾ ਹੁੰਦਾ, ਇਹ ਜਾੜਾਂ ਦੇ ਨਾਲ ਛਿੱਲੀਦਾ ਹੁੰਦਾ, ਇਹ
ਦੰਦ ਨਾ ਹੱਥ ਆ ਜੇ ਤੇਰੇ।
ਇਹ ਉਹ ਕਰਦੀ ਨਾ ਰਾ- ਬਾਬੇ ਰਾਮਦੇਵ ਵਾਲੀ
ਆਹੋ
ਐਦਾਂ।
ਪਤੰਜਲੀ ਦੀ ਦਾਤਣ
ਹਾਂ,
ਆਹੋ,
ਖਾਇਓ।
ਹੈ।
ਇਹ ਵੇਖੋ,
ਕਿੱਦਾਂ?
ਛਿੱਲ ਕੇ ਦੇਈਦਾ ਹੁੰਦਾ ਲੈ ਫੜਾ ਉਰੇ।
ਛਿੱਲ ਕੇ ਦਿੰਨੀ ਆ ਤੁਹਾਨੂੰ ਮੈਂ।
ਡੈਡੀ ਨੇ ਗਾਲਾਂ ਕੱਢਣੀ ਹੈ, ਆਪਣਾ ਬਚਾ ਕੇ ਹੈ ਪੈਰ ਪੂਰ ਧਰਿਓ।
ਆਹੋ ਸਹੀ ਗੱਲ, ਨੰਨੂ ਦੇ ਹੱਥ ਨਾ ਲੱਗੀ ਸੀ ਚੱਕਣ ਇਹਨੂੰ,
ਕਿਹਨੂੰ?
ਸਾਰੀ ਖਾ ਖਾਈ ਹਰਖੀ
ਜਿਹੜੇ ਖਾਦ ਪਾਈ।
ਕਹਿੰਦੀ ਲਿਆ ਕਰ ਮੂਲੀ ਤੋੜਾ।
ਹੋਈ।
ਮੂਲੀ ਆਂਦਾ ਡੈਡੀ ਨੇ ਪੁਰਾਣੀ ਵੀ ਬੜੀ ਹੈ ਫਿਰ।
ਮੂਲੀ ਤੋੜਾ।
ਕਹਿੰਦੀ ਲਿਆ ਮੂਲੀ।
ਆਹ ਤੇ ਮਨਦੀਪ ਗੱਲਾਂ ਤੋੜਦੀ ਤੋੜਦੀ ਡਿੱਗ ਗਈ ਹੈ ਨੀਚੇ। ਐ ਫੇਰ ਓਦਾਂ ਹੀ ਗੰਨਾ ਛਿੱਲ ਰਹੇ ਨੇ, ਪਰ ਇਹਨਾਂ ਤੋਂ ਛਿੱਲਿਆ ਨਹੀਂ ਜਾ ਰਿਹਾ। ਜਦ ਕਿ ਮੈਂ ਦੱਸਿਆ ਸੀ ਵੀ ਕਿਵੇਂ ਛਿੱਲਣਾ ਹੈ।
ਭਾਈ ਦੰਦ ਨਾ ਹੱਥ ਲਾ ਲੈਣਾ।
ਇੱਧਰ ਦੇਖੋ, ਇੱਧਰ ਗੰਨਾ ਛਿੱਲਿਆ ਜਾ ਰਿਹਾ। ਓ ਮਾਈ ਗੋਡ,
ਮੈਂ ਤੇ ਆਪ ਛਿੱਲਿਆ ਛਿੱਲਿਆ
ਭਾਜੀ ਮਤਲਬ ਗੰਨੇ ਨਾਲ
ਬਦੋ ਬਦੀ ਅੱਖ ਲੜੀ।
ਬਦੋ ਬਦੀ ਹੋਏ ਪਏ ਨੇ ਗੰਨੇ ਨਾਲ।
ਨਹੀਂ, ਗੰਨੇ ਨਾਲ ਦੰਦ ਵੀ ਆ ਜਾਣੇ।
ਮਨੀ ਬੜਾ ਇਹ ਟੁੱਟਣਾ ਹੈ।
ਕੋਈ
ਡਰ ਲੱਗਦਾ
ਉਹ ਵੇਖੋ, ਆਏ ਹਾਏ
ਪਤਾ ਨਹੀਂ, ਕੋਈ ਪਤਾ ਨਹੀਂ ਹੈਗਾ।
ਤਾਂ ਇਹ ਆਰਾਮ ਨਾਲ ਲੱਗਾ ਹੋਇਆ।
ਯਾਰ, ਏਦਾਂ ਨਹੀਂ ਕਰੀਦਾ ਹੁੰਦਾ ਗੰਨਾ।
ਹਾਂ,
ਹਾਏ
ਤੁਸੀਂ ਜਾੜਾਂ ਨਾਲ ਸਾਈਡ ਤੋਂ ਕਰੋ ਨਾ, ਸਾਈਡ ਤੋਂ।
ਹਾਏ ਹਾਏ, ਸਾਰਾ ਹੀ ਹੋ।
ਜੜ੍ਹਾਂ ਤੇ ਜ਼ਿਆਦੀਆਂ ਕਮਜ਼ੋਰ ਨੇ।
ਮੈਂ ਲਿਆਓ, ਮੈਂ ਤੁਹਾਨੂੰ ਛਿੱਲ ਕੇ ਦਵਾਂ।
ਸਾਲੇ ਇੱਥੇ ਨਹੀਂ ਲੱਗਾ ਉੱਠ। ਏ ਪਾਪਾ ਦਾ ਓਏ ਬਿੱਠਾ ਦਾ ਓਏ।
ਹੂੰ, ਉਧਰ ਵੇਖ, ਉਧਰ।
ਇਸ ਤੋਂ ਤੇ ਵਧੀਆ ਮੈਂ ਪਾਪਾ ਦਾ ਖੇਤ ਦਾ ਮਾਲਿਕ ਵਾਧੂ।
ਲੈ।
ਹੂੰ, ਏਦਾਂ ਛਿੱਲੀਦਾ।
ਇਹ ਦਹੀਂ ਲਵਲੀ ਲੈਣਾ?
ਨਹੀਂ।
ਲੈ ਫੜੀਏ ਮਦੀ ਫੜੀ।
ਬੂਟ ਵੀ ਲੱਗਣੇ।
ਹੂੰ
ਡੈਡੀ ਕੋਲ ਹੋ ਗਿਆ ਪੁੱਤ?
ਹੂੰ
ਕੀ ਆਇਆ ਇਹ?
ਰਾਲੂ ਬੱਚਾ ਮੰਮਾ ਦਾ, ਰਾਲੂ ਬੱਚਾ, ਰਾਲੂ ਬੱਚਾ।
ਉਹ ਥੋੜਾ ਬਹੁਤ ਖਾਣ ਵਾਸਤੇ ਵੀ ਲਿਆਂਦਾ, ਬੜੀ ਭੁੱਖ ਲੱਗੀ ਆ।
ਜਾਂ ਸਮੋਸਾ ਚੁੱਕ ਲਿਆ ਅੰਦਰੋਂ।
ਚਾਵਲ ਚੁੱਕ ਲਿਆ ਚਾਵਲ।
ਹਾਂਜੀ, ਤੇ ਅਗਲਾ ਦਿਨ ਤੇ ਅਸੀਂ ਆ ਗਏ ਸੀਗੇ ਉੱਥੋਂ, ਹੈ ਨਾ, ਤੇ ਉਸ ਤੋਂ ਬਾਅਦ ਫਿਰ ਰੈਸਟ ਕੀਤਾ ਬਹੁਤ ਜ਼ਿਆਦਾ। ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਸੀ, ਥੱਕ ਗਏ ਸੀ, ਤਾਂ ਕਰਕੇ ਫਿਰ ਆ ਕੇ ਫਟਾਫਟ ਸੋ ਗਏ ਖਾ ਪੀ ਕੇ, ਠੀਕ ਹੈ। ਤੇ ਤਾਂ ਕਰਕੇ ਵਲੌਗ ਨਹੀਂ ਸ਼ੂਟ ਕੀਤਾ ਤੇ ਹੁਣ ਅੱਜ ਅਗਲੇ ਦਿਨ ਸ਼ੂਟ ਕਰ ਰਹੇ ਹਾਂ। ਤੇ ਹੁਣ ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਠੀਕ ਹੈ ਜੀ। ਹੁਣ ਤੁਹਾਨੂੰ ਨਵਾਂ ਵਲੌਗ ਦੇਖਣ ਨੂੰ ਮਿਲੇਗਾ। ਤੁਸੀਂ ਮੇਰੇ ਗੈਟਅਪ ਤੋਂ ਦੇਖ ਲਿਆ ਹੋਣਾ, ਤਿਆਰ ਸ਼ਿਆਰ ਹੋਏ ਆ ਤੇ ਆਪਾਂ ਚੱਲੇ ਹਾਂ ਕਿਧਰੇ, ਤੇ ਉਹ ਤੁਹਾਨੂੰ ਇਹ ਤੁਹਾਨੂੰ ਦੇਖਣ ਨੂੰ ਮਿਲੇਗਾ ਨਵੇਂ ਵਲੌਗ ਦੇ ਵਿੱਚ, ਠੀਕ ਹੈ ਜੀ। ਤੇ ਉਦੋਂ ਤੱਕ ਲਈ ਇੰਤਜ਼ਾਰ ਕਰੋ ਨਵੇਂ ਵਲੌਗ ਦਾ, ਤੇ ਇਸ ਵਲੌਗ ਨੂੰ ਕਰ ਦਿਓ ਸ਼ੇਅਰ, ਲਾਈਕ, ਤੇ ਨਵੇਂ ਹੋ ਚੈਨਲ ਤੇ ਕਰ ਦਿਓ ਸਬਸਕ੍ਰਾਈਬ, ਠੀਕ ਹੈ ਜੀ। ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਹਾਂਜੀ, ਤੇ ਇੱਧਰ ਸਾਡੀ ਨੰਨੂ ਦੇ ਲਓ ਫਟਾਫਟ ਤੁਸੀਂ, ਆਪਾਂ ਐਂਡ ਕਰ ਰਹੇ ਹਾਂ ਇਸ ਵਲੌਗ ਦਾ। ਸਤਿ ਸ਼੍ਰੀ ਅਕਾਲ ਕਰ ਦਿਓ ਜੀ, ਮਿਲਦੇ ਤੁਹਾਨੂੰ
ਸਤਿ ਸ਼੍ਰੀ ਅਕਾਲ। ਚਾਹ ਪੀਂਦੀ ਪਈ।
ਚਾਹ ਪੀਏ। ਚਲੋ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।